ਅੱਜ ਗੱਲ ਕਰਦੇ ਹਾਂ ਪਿੰਡ ਦੇ ਵਿੱਚ ਥਾਂ ਥਾਂ ਤੋਂ ਜਿਹੜਾ ਸੀਵਰੇਜ ਬਲੌਕ ਹੋਇਆ ਆ। ਇੱਕ ਪਾਸੇ ਗੁਰਦੁਆਰਾ ਸਾਹਿਬ ਦਾ ਜਿਹੜਾ ਆ ਉਹ ਦਰਵਾਜ਼ਾ, ਹਾਲ ਦਾ ਦਰਵਾਜ਼ਾ ਲੱਗਦਾ ਆ, ਦੂਜੇ ਪਾਸੇ ਵੱਡੀ ਗਲੀ ਜਿਹੜੀ ਇੱਥੋਂ ਦੀ ਜਾ ਰਹੀ ਹੈ। ਇੱਧਰੋਂ ਜਿਹੜਾ ਲੋਕਾਂ ਦਾ ਆਉਣਾ ਜਾਣਾ ਲੱਗਾ ਰਹਿੰਦਾ ਆ। ਸਕੂਲ ਦੇ ਜਿਹੜੇ ਬੱਚੇ ਆ, ਇਸੇ ਹੀ ਗਲੀ ਰਾਹੀਂ ਜਿਹੜੇ ਸਕੂਲੇ ਜਾਂਦੇ ਆ ਔਰ ਇੱਥੋਂ ਦੀ ਹੀ ਸਵੇਰੇ ਸ਼ਾਮ ਜਿਹੜਾ ਆ ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਨੇ। ਇੱਥੇ 100 ਗਜ ਦੀ ਦੂਰੀ ਦੇ ਉੱਤੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਆ, ਬਟ ਪਿਛਲੇ 20-25 ਦਿਨ ਤੋਂ ਜਿਹੜਾ ਇੱਥੇ ਇਹ ਨਰਕ ਬਣਿਆ ਹੋਇਆ ਆ। ਔਰ ਇਹਦੇ ਬਾਰੇ ਅਸੀਂ ਪੰਚਾਇਤ ਦੇ ਸਰਪੰਚ, ਮਾਨਯੋਗ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ ਔਰ ਰੋਜ਼ ਕਹਿੰਦੇ ਕਿ ਅੱਜ ਕਰਦਾ, ਕੱਲ੍ਹ ਕਰਦਾ, ਕੋਈ ਢੁਕਵਾਂ ਹੱਲ ਜਿਹੜਾ ਉਹ ਹੁਣ 20-25 ਦਿਨਾਂ ਤੋਂ ਦੇਖਣ ਨੂੰ ਨਹੀਂ ਮਿਲਿਆ। ਬੱਚੇ ਇੱਥੋਂ ਸਕੂਲ ਤੋਂ ਪੜ੍ਹਨ ਜਾਂਦੇ ਆ, ਸਕੂਲੋਂ ਪੜ੍ਹ ਕੇ ਆਉਂਦੇ ਆ, ਇੱਕ ਦੋ ਵਾਰ ਤਾਂ ਛੋਟੇ ਜਿਹੜੇ ਮਾਸੂਮ ਬੱਚੇ ਆ ਉਹ ਡਿੱਗ ਵੀ ਪਏ ਆ, ਇੱਥੇ ਪੈਰ ਫਿਸਲ ਜਾਂਦਾ। ਜੇ ਮੈਂ ਦਿਖਾਉਣਾ ਚਾਹੁੰਦਾ ਕਿ ਜਿਹੜਾ ਘਰਾਂ ਦੇ ਅੰਦਰ ਤੱਕ ਜਿਹੜਾ ਹੈਗਾ ਉਹ ਗੰਦਗੀ ਇਹ ਹੋਈ ਆ, ਛੱਪੜ ਦਾ ਜਿਹੜਾ ਰੂਪ ਧਾਰਨ ਕੀਤਾ ਹੋਇਆ ਗਲੀਆਂ ਨੇ ਔਰ ਜਿਹੜੀ ਹਰਿਆਈ ਹੈ ਉਹ ਜੰਮੀ ਹੈ। ਇੱਥੇ ਜਿਹੜੇ ਬੈਠ ਕੇ ਖਾਣਾ ਖਾਣਾ ਵੀ ਬਹੁਤ ਮੁਸ਼ਕਲ ਹੈ। ਸੋ ਅੱਜ 7 ਤਰੀਕ ਹੈ। ਅੱਜ ਆਪਾਂ ਪ੍ਰਬੰਧਕ ਜੀ ਨਾਲ ਜਿਹੜੇ ਲੱਗੇ ਹੋਏ ਆ, ਸੈਕਟਰੀ ਸਾਹਿਬ ਨਾਲ ਗੱਲ ਵੀ ਕਰਾਂਗੇ, ਉਹਨਾਂ ਨੂੰ ਬੁਲਾਵਾਂਗੇ ਔਰ ਉਹਨਾਂ ਨੂੰ ਮੌਕਾ ਦਿਖਾਲਾਂਗੇ ਕਿ ਜਿਹੜਾ ਹਾਲਾਤ ਹੈ ਉਹ ਕਿਸ ਤਰ੍ਹਾਂ ਦੇ ਬਣੇ ਹੋਏ ਆ ਔਰ ਇੱਥੋਂ ਦੁਸ਼ਵਾਰ ਹੋਇਆ ਲੋਕਾਂ ਦਾ ਲੰਘਣਾ। ਕੁਛ ਹੀ ਦੂਰੀ ਤੇ ਗੁਰਦੁਆਰਾ ਸਾਹਿਬ ਆ, ਪਰ ਇੰਨੇ 20-22 ਦਿਨ ਬੀਤ ਜਾਣ ਦੇ ਬਾਅਦ ਵੀ ਜਿਹੜਾ ਕੋਈ ਹੱਲ ਸਾਨੂੰ ਅਜੇ ਤੱਕ ਨਹੀਂ ਮਿਲਿਆ। ਸੋ ਅੱਜ ਪ੍ਰਬੰਧਕ ਜੀ ਨਾਲ ਗੱਲ ਕਰਾਂਗੇ, ਅੱਜ ਸੈਕਟਰੀ ਸਾਹਿਬ ਨਾਲ ਗੱਲ ਕਰਾਂਗੇ ਕਿ ਇਸ ਦਾ ਜਿਹੜਾ ਆ ਪੁਖਤਾ ਹੱਲ ਜਿਹੜਾ ਕੀਤਾ ਜਾਵੇ। ਜੇ ਹੌਦੀਆਂ ਦੀ ਸਫਾਈ ਕਰਾਉਣ ਦੀ ਲੋੜ ਆ ਤਾਂ ਸਫਾਈ ਕਰਾਈ ਜਾਵੇ, ਜੇ ਛੱਪੜ ਨੂੰ ਪਾਣੀ ਕਢਾਉਣ ਦੀ ਲੋੜ ਆ ਤਾਂ ਪਾਣੀ ਕਢਾਇਆ ਜਾਵੇ। ਜਿਹੜਾ ਪਿੰਡ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਜਿਹੜਾ ਆ ਸਾਫ਼ ਸੁਥਰਾ ਜਿਹੜਾ ਮਾਹੌਲ ਮਿਲ ਸਕੇ। ਸੋ ਮੈਂ ਤੁਹਾਨੂੰ ਦਿਖਾਲ ਦਿੰਦਾ ਕਿ ਅੱਗੇ ਵੀ ਗੁਰਦੁਆਰਾ ਸਾਹਿਬ ਤੋਂ ਬਾਅਦ ਜਿਹੜੀਆਂ ਛੱਪੜ ਲੱਗਾ ਹੋਇਆ, ਜਿਹੜਾ ਅੱਗੇ ਵੀ ਘਰਾਂ ਦੇ ਵਿੱਚੋਂ ਜਿਹੜਾ ਹੌਦੀਆਂ 'ਚੋਂ ਪਾਣੀ ਰਿਸ ਰਿਸ ਕੇ ਜਿੱਥੇ ਪਿੱਪਲ ਸੀਗਾ ਉੱਥੇ ਜਿਹੜਾ ਆ ਉਹ ਇੱਕ ਛੱਪੜ ਦਾ ਰੂਪ ਜਿਹੜਾ ਧਾਰਨ ਕਰ ਲਿਆ ਪਾਣੀ ਨੇ। ਸੋ ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਆ ਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇ ਨਾਲ ਹੀ ਕੰਧ ਦੇ ਵਿੱਚ ਜਿਹੜਾ ਹੈਗਾ ਉਹ ਲੀਕੇਜ ਹੋਈ ਹੋ ਆ, ਪਾਣੀ ਖੜ੍ਹਾ ਆ ਔਰ ਘਰਾਂ ਦੇ ਵਿੱਚ ਬੈਠ ਕੇ ਖਾਣਾ ਪੀਣਾ ਵੀ ਮੁਸ਼ਕਲ ਹੋਇਆ ਆ। ਇਹ ਆ ਜਿਹੜਾ ਉਹ ਗਲੀਆਂ ਦਾ ਹਾਲ ਔਰ ਇੱਥੇ ਜਿਹੜਾ ਪਿੱਪਲ ਸੀਗਾ ਉਹ ਡਿੱਗ ਗਿਆ ਸੀ, ਪਰ ਹੁਣ ਜਿਹੜਾ ਗਲੀਆਂ ਦਾ ਪਾਣੀ ਆ, ਸੀਵਰੇਜ ਦਾ ਪਾਣੀ ਹੈ, ਉਹ ਇੱਥੇ ਜਿਹੜਾ ਆ ਇਕੱਠਾ ਹੋ ਰਿਹਾ ਔਰ ਇੱਥੇ ਉਹੀ ਮੱਛਰ ਜਿਹੜਾ ਬੈਠ ਕੇ ਬੱਚਿਆਂ ਦੇ ਲੜਦਾ ਹੈ। ਕਿਸੇ ਨੂੰ ਸਕਿਨ ਇਨਫੈਕਸ਼ਨ ਹੋ ਰਹੀ ਹੈ, ਕਿਸੇ ਨੂੰ ਕੁਛ ਇਨਫੈਕਸ਼ਨ ਹੋ ਰਹੀ ਹੈ, ਬੱਚੇ ਬਿਮਾਰ ਵੀ ਹੋ ਰਹੇ ਆ। ਔਰ ਇੱਥੋਂ ਜਿਹੜਾ ਮੱਛਰ ਲੜਨ ਵਾਲਾ ਉਹ ਡੇਂਗੂ ਵੀ ਕਰ ਸਕਦਾ ਆ, ਡਾਇਰੀਆ ਵੀ ਕਰ ਸਕਦਾ ਆ। ਸੋ ਅੱਜ ਜਿਹੜਾ ਆ ਆਪਾਂ ਗੱਲ ਕਰਾਂਗੇ, ਉਸ ਤੋਂ ਬਾਅਦ ਇਹਦਾ ਕੁਛ ਹੱਲ ਜਿਹੜਾ ਪ੍ਰਬੰਧ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ। ਸਾਡੀ ਕੱਲ੍ਹ ਆਪਾਂ ਗੱਲ ਕੀਤੀ ਸੀ ਕਿ ਸੀਵਰੇਜ ਦੀਆਂ ਜਿਹੜੀਆਂ ਹੌਦੀਆਂ ਆ ਉਹ ਬਲੌਕ ਹੋ ਚੁੱਕੀਆਂ ਆ, ਪਾਣੀ ਜਿਹੜਾ ਗਲੀਆਂ 'ਚ ਘੁੰਮਦਾ ਆ, ਉਸ ਗਲੀ ਰਾਹੀਂ ਸਕੂਲ ਦੇ ਬੱਚੇ ਵੀ ਪੜ੍ਹਨ ਜਾਂਦੇ ਆ। ਉਸ ਤੋਂ ਬਾਅਦ ਪ੍ਰਬੰਧਕ ਤੇ ਸੈਕਟਰੀ ਜੀ ਨਾਲ ਗੱਲ ਕੀਤੀ ਸੀ ਔਰ ਸੈਕਟਰੀ ਤੇ ਪ੍ਰਬੰਧਕ ਜਿਹੜੇ ਆ ਉਹ ਪਿੰਡ ਦੇ ਵਿੱਚ ਆਏ ਸੀ, ਗਲੀਆਂ ਦੇ ਵਿੱਚ ਜਿਹੜਾ ਉਹ ਮੌਕਾ ਦੇਖ ਕੇ ਗਏ ਆ ਔਰ ਉਹਨਾਂ ਨੇ ਕੱਲ੍ਹ ਵਿਸ਼ਵਾਸ ਦਵਾਇਆ ਸੀ ਕਿ ਤੁਹਾਡੀਆਂ ਜਿਹੜੀਆਂ ਜਿਹੜਾ ਪਾਣੀ ਗਲੀਆਂ 'ਚ ਘੁੰਮਦਾ ਉਹਦਾ ਜਿਹੜੀ ਸਮੱਸਿਆ ਹੈ ਉਹਦਾ ਹੱਲ ਕਰਤਾ ਜਾਊਗਾ। ਸੋ ਉਹਨਾਂ ਨੇ ਗੱਲਬਾਤ ਤੋਂ ਬਾਅਦ ਕੱਲ੍ਹ ਭਰਾਵਾਂ ਦੇ ਨਾਲ, ਸੀਵਰੇਜ ਸਾਫ਼ ਕਰਨ ਵਾਲੇ ਭਰਾਵਾਂ ਦੇ ਨਾਲ ਗੱਲਬਾਤ ਕੀਤੀ ਸੀਗੀ। ਸੋ ਅੱਜ ਉਸ ਜਿਹੜੀ ਪਾਣੀ ਦੀ ਸਪਲਾਈ ਚਾਲੂ ਕਰਨ ਦੇ ਲਈ ਪਹੁੰਚੇ ਹੋਏ ਆ ਔਰ ਹੌਦੀਆਂ ਦੀ ਜਿਹੜੀ ਸਫਾਈ ਹੋ ਰਹੀ ਹੈ। ਮੈਂ ਤਾਂ ਚਾਹਾਂਗਾ ਕਿ ਭਾਜੀ ਨੂੰ ਇੱਕ ਵਾਰੀ ਜਿਹੜੀਆਂ ਦਿਖਾ ਦਿੱਤਾ ਜਾਵੇ ਕਿ ਜਿਹੜਾ ਹੌਦੀਆਂ ਦੀਆਂ ਸਫਾਈ ਹੋ ਰਹੀ ਹੈ ਔਰ ਸੀਵਰੇਜ ਬਲੌਕ ਹੋਣ ਤੋਂ ਬਾਅਦ ਇਹਨਾਂ ਦੇ ਉੱਤੇ ਮੱਛਰ ਬੈਠਦਾ ਆ, ਮੱਖੀਆਂ ਬੈਠਦੀਆਂ ਆ, ਉਹੀ ਮੱਛਰ ਮੱਖੀਆਂ ਜਿਹੜੀਆਂ ਸਾਡੇ ਖਾਣਿਆਂ 'ਤੇ ਜਾ ਕੇ ਬੈਠਦੀਆਂ ਆ ਔਰ ਬੱਚਿਆਂ ਨੂੰ ਭਿਆਨਕ ਬਿਮਾਰੀਆਂ, ਡਾਇਰੀਆ, ਡੇਂਗੂ ਵਗੈਰਾ ਹੋ ਸਕਦਾ ਆ। ਸੋ ਇਹਨਾਂ ਚੀਜ਼ਾਂ ਦਾ ਜਿਹੜਾ ਸਾਡੀ ਗੱਲ ਨੂੰ ਸੁਣਿਆ ਗਿਆ। ਸੋ ਧੰਨਵਾਦ ਆ ਉਹਨਾਂ ਦਾ, ਜਿਹੜਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਸਮੱਸਿਆ ਨੂੰ ਪਹਿਲ ਦੇ ਆਧਾਰ 'ਤੇ ਸੁਣ ਕੇ ਔਰ ਉਹਦਾ ਹੱਲ ਕੀਤਾ। ਸੋ ਅੱਜ ਜਿਹੜਾ ਆ ਉਹ ਹੌਦੀਆਂ ਦੀ ਜਿਹੜੀ ਸਫਾਈ ਹੈ ਉਹ ਹੋ ਰਹੀ ਹੈ। ਸੋ ਧੰਨਵਾਦ ਮੁਲਾਜ਼ਮ ਵੀਰਾਂ ਦਾ, ਜਿਨ੍ਹਾਂ ਨੇ ਪਿੰਡ ਦੇ ਮਾਹੌਲ ਵਾਤਾਵਰਣ ਨੂੰ ਵਧੀਆ ਬਣਾਉਣ ਦੇ ਵਿੱਚ ਸਾਡਾ ਜਿਹੜਾ ਯੋਗਦਾਨ ਦਿੱਤਾ। ਧੰਨਵਾਦ।
ਉਹ ਪਿੱਛੇ ਪਾਣੀ ਆ, ਇੱਥੇ ਖਾਲੀ ਆ, ਇਹਦਾ ਮਤਲਬ ਇੱਥੋਂ ਤੋਂ ਬੰਦ ਹੋਣਾ।
ਹਾਂਜੀ ਹਾਂਜੀ, ਪਿੱਛੋਂ ਪਿੱਛੋਂ ਠੀਕ ਆ, ਇੱਥੋਂ ਹੀ ਬੰਦ ਆ। ਹਾਂਜੀ, ਆਪਾਂ ਕੱਲ੍ਹ ਗੱਲ ਕੀਤੀ ਸੀ ਪ੍ਰਬੰਧਕ ਜੀ ਨਾਲ ਤੇ ਐਸਡੀਓ, ਪ੍ਰਬੰਧਕ ਜੀ ਤੇ ਸੈਕਟਰੀ ਜੀ ਨਾਲ ਕਿ ਪਿੰਡ ਦੀਆਂ ਗਲੀਆਂ ਦੇ ਵਿੱਚ ਜਿਹੜਾ ਸੀਵਰੇਜ ਦਾ ਪਾਣੀ ਘੁੰਮ ਰਿਹਾ ਔਰ ਉਹਨਾਂ ਦੇ ਜਿਹੜਾ ਗੱਲ ਕਰਨ ਦੇ ਨਾਲ ਸਾਨੂੰ ਇਹ ਹੋਇਆ ਬਈ ਅੱਜ ਜਿਹੜੇ ਸਾਥੀ ਹੈ, ਸਾਥੀਆਂ ਨਾਲ ਗੱਲ ਕਰਕੇ ਜਿਹੜੀਆਂ ਹੌਦੀਆਂ ਆ ਉਹ ਸਾਫ਼ ਹੋ ਰਹੀਆਂ ਔਰ ਪਾਣੀ ਦੀ ਜਿਹੜੀ ਨਿਕਾਸੀ ਹੈ ਉਹ ਹੋ ਜਾਏਗੀ। ਔਰ ਪਿੱਛੋਂ ਜਿਹੜੀਆਂ ਹੌਦੀਆਂ ਆ ਉਹ ਭਰੀਆਂ ਹੋਈਆਂ ਆ, ਇੱਥੇ ਆ ਕੇ ਜਿਹੜੀਆਂ ਹੌਦੀਆਂ ਥੋੜ੍ਹੀਆਂ ਬਲੋਕ ਤੋਂ ਘੱਟ ਹੈਗੀਆਂ, ਪਰ ਜਿਹੜੀਆਂ ਪਿਛਲੀਆਂ ਹੌਦੀਆਂ ਉਹ ਬਲੋਕ ਹੋਈਆਂ ਆ। ਸੋ ਪ੍ਰਬੰਧਕ ਤੇ ਸੈਕਟਰੀ ਜੀ ਦਾ ਧੰਨਵਾਦ, ਜਿਨ੍ਹਾਂ ਨੇ ਗੱਲਬਾਤ ਸਾਡੀ ਸੁਣੀ ਔਰ ਸਮੱਸਿਆ ਦਾ ਜਿਹੜਾ ਆ ਉਹ ਹੱਲ ਕੀਤਾ। ਔਰ ਮੈਨੂੰ ਲੱਗਦਾ ਹੈ ਕਿ ਕੁਛ ਹੀ ਸਮੇਂ ਦੇ ਵਿੱਚ ਜਿਹੜੀਆਂ ਇਹ ਹੌਦੀਆਂ ਆ ਉਹ ਚੱਲ ਪੈਣਗੀਆਂ। ਤੁਹਾਨੂੰ ਦਿਖਾਲਦੇ ਹਾਂ ਵੀ ਬਲੋਕ ਜਿਹੜਾ ਹਾਲ ਕੀ ਆ ਉਹਨਾਂ ਦਾ, ਗਟਰਾਂ ਦਾ।
ਇਹ ਜਿਹੜੇ ਗਟਰ ਹੈ, ਉਹ ਹਰਿਆਈ ਜਿਹੜੀ ਆ ਉਹ ਕੰਧਾਂ ਨੂੰ ਲੱਗੀ ਹੋਈ ਸੀ ਔਰ ਕਾਫੀ ਜਿਹੜਾ ਮਹੱਲੇ ਵਾਸੀਆਂ ਨੂੰ ਨੁਕਸਾਨ ਹੋਇਆ। ਜਿਹੜੇ ਗਟਰ ਹੈ ਉਹ ਪ੍ਰੋਪਰ ਭਰੇ ਪਏ ਆ ਔਰ ਗੁਰਦੁਆਰਾ ਸਾਹਿਬ ਦੇ ਲਾਗੇ ਵੀ ਹੈਗੇ ਆ। ਸੋ ਆਪਾਂ ਜਿਹੜੇ ਆ ਕੱਲ੍ਹ ਆਪਾਂ ਵਿਚਾਰ ਵਟਾਂਦਰਾ ਕੀਤਾ ਸੀ ਉਹਨਾਂ ਨਾਲ। ਇਹ ਜਿਹੜੇ ਗਟਰ ਹੈ ਉਹ ਪ੍ਰੋਪਰ ਬਲੌਕ ਹੈਗੇ ਆ ਔਰ ਅੱਗੇ ਸਾਥੀ ਜਿਹੜੇ ਆ ਲੱਗੇ ਹੋਏ ਸਾਫ਼ ਕਰਨ।